ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਚਲੋ ਜੀ, ਬਣਾਉਂਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ 26 ਕੁੰਡੇ ਪਾਏ ਆ ਜੀ। 6-6 ਕੁੰਡਿਆਂ ਦਾ ਡਿਜ਼ਾਈਨ ਆ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਤੇ ਆਪਾਂ ਨਾ ਦੋ ਸਲਾਈਆਂ ਬਣਾ ਲਈਆਂ ਸੀ ਸਿੱਧੀਆਂ ਸਿੱਧੀਆਂ ਦੋਨਾਂ ਪਾਸਿਆਂ ਤੋਂ, ਉਲਟੇ ਪਾਸੇ ਤੋਂ ਵੀ ਸਿੱਧੀ ਬਣਾ ਲਈ ਤੇ ਆਪਾਂ ਇਧਰੋਂ ਵੀ ਸਿੱਧੇ ਪਾਸੇ ਤੋਂ ਵੀ ਸਿੱਧੀ ਬਣਾ ਲਈ। ਆਹ ਉਲਟੀ ਸਾਈਡ ਹੈ ਜੀ, ਆਹ ਦੇਖੋ ਸਿੱਧਾ ਪਾਸਾ ਹੈ ਆਪਣਾ ਤੇ ਇੱਧਰ ਦੋਨੇ ਪਾਸੇ ਆਪਣੇ ਉਲਟੀਆਂ ਉਲਟੀਆਂ ਸਲਾਈਆਂ ਬਣ ਕੇ ਆ ਗਈਆਂ, ਸਿੱਧੇ ਪਾਸੇ ਵੀ ਤੇ ਉਲਟੇ ਪਾਸੇ ਵੀ। ਤੇ ਉਲਟੀ ਸਾਈਡ ਤੋਂ ਇਹ ਡਿਜ਼ਾਈਨ ਸਟਾਰਟ ਹੋਊਗਾ। ਆਪਾਂ ਇਸ ਕਰਕੇ ਪਹਿਲਾਂ ਹੀ ਬਣਾ ਲਈਆਂ ਸੀ ਦੋ ਸਲਾਈਆਂ, ਫਿਰ ਜ਼ਿਆਦਾ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਤੇ ਚਲੋ ਜੀ, ਡਿਜ਼ਾਈਨ ਬਹੁਤ ਸੋਹਣਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਤੇ ਬਹੁਤ ਜਲਦੀ ਬਣਦਾ ਜੀ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਕੁਛ ਵੀ ਬਣਾਓ, ਕੋਟੀ, ਸਵੈਟਰ, ਜੈਕਟ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ subscribe ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਆਪਣਾ ਫਸਟ ਵਾਲਾ ਕੁੰਡਾ ਤਾਰਿਆ, ਹੁਣ ਆਪਾਂ ਡਿਜ਼ਾਈਨ ਸਟਾਰਟ ਕਰਨਾ। ਇੱਥੇ ਧਿਆਨ ਨਾਲ ਦੇਖ ਲਿਓ ਜੀ, ਸਿਲਾਈ ਆਪਾਂ ਆਹ ਵਾਲਾ ਕੁੰਡਾ ਵੀ ਤਾਰਾਂਗੇ ਤੇ ਹੁਣ ਆਪਾਂ ਬਣਾਵਾਂਗੇ ਜੀ 5 ਕੁੰਡੇ ਡਬਲ ਵਲ ਪਾ ਕੇ। 1, 2, 3, 4, 5। 5 ਕੁੰਡੇ ਬਣਾ ਲਏ ਜੀ ਆਪਣੇ, ਤੇ ਆਪਣੇ 6 ਕੁੰਡੇ ਹੋ ਗਏ ਜੀ। ਇੱਕ ਕੁੰਡਾ ਆਪਾਂ ਤਾਰ ਲਿਆ, 5 ਕੁੰਡਿਆਂ ਤੇ ਆਪਾਂ ਡਬਲ ਵਲ ਪਾ ਲਿਆ। ਅਗਲਾ ਕੁੰਡਾ ਫਿਰ ਆਪਾਂ ਤਾਰਾਂਗੇ, ਫਿਰ 5 ਕੁੰਡੇ ਡਬਲ ਵਲ ਪਾ ਕੇ ਬਣਾ ਲਾਂਗੇ। ਇਹ ਧਿਆਨ ਰੱਖਣਾ ਤੁਸੀਂ ਕਿ ਉਲਟੀ ਸਾਈਡ ਤੋਂ ਸਟਾਰਟ ਹੁੰਦਾ ਜੀ ਇਹ ਡਿਜ਼ਾਈਨ। ਫਿਰ ਤੋਂ ਇੱਕ ਕੁੰਡਾ ਤਾਰਾਂਗੇ, 5 ਕੁੰਡੇ ਡਬਲ ਵਲ ਪਾ ਕੇ ਬਣਾ ਲਵਾਂਗੇ। ਬਹੁਤ ਸੋਹਣਾ ਲੱਗਦਾ ਜੀ ਡਿਜ਼ਾਈਨ, ਐਵੇਂ ਉੱਭਰਿਆ ਉੱਭਰਿਆ ਸੋਹਣਾ ਬਹੁਤ ਲੱਗਦਾ ਜੀ। ਆਹ ਵਾਲਾ ਕੁੰਡਾ ਤਾਰਾਂਗੇ, ਅਗਲੇ 5 ਕੁੰਡੇ ਆਪਾਂ ਡਬਲ ਵਲ ਪਾ ਕੇ ਬਣਾ ਲਾਂਗੇ। ਐਂਡ ਤੇ ਆਪਾਂ ਸਾਰੇ ਕੁੰਡੇ ਇਸ ਤਰ੍ਹਾਂ ਡਬਲ ਵਲ ਪਾ ਕੇ ਬਣਾ ਲਵਾਂਗੇ ਤੇ ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ, ਸਿੰਗਲ। ਲਓ ਜੀ, ਆਪਾਂ ਆ ਗਏ ਸਿੱਧੇ ਪਾਸੇ। ਹੁਣ ਆਪਾਂ ਇਹਨਾਂ ਪੰਜਾਂ ਕੁੰਡਿਆਂ ਦੇ ਵਲ ਖੋਲਾਂਗੇ ਇਸ ਤਰ੍ਹਾਂ। ਤੇ ਆਪਾਂ ਇਸ ਸਿਲਾਈ ਤੇ ਲਵਾਂਗੇ ਫਿਰ ਤੋਂ।
ਵਲ ਇੱਕ ਵਾਰੀ ਬਣਾਇਆ, ਵਲ ਪਾ ਕੇ ਦੋ ਵਾਰੀ, ਬਸ ਆਪਾਂ ਦੋ ਵਾਰੀ ਬਣਾਉਣਾ ਇਹਨੂੰ ਜੀ। ਤੇ ਇਹਨਾਂ ਨੂੰ ਆਪਾਂ ਛੱਡ ਦੇਵਾਂਗੇ। ਜਿਹੜਾ ਆਪਾਂ ਕੁੰਡਾ ਵਾਲਾ ਆਪਣਾ ਸਿੰਗਲ ਉਤਾਰਿਆ ਸੀਗਾ, ਇਹਨੂੰ ਆਪਾਂ ਹੁਣ ਲੈਣਾ ਬਣਾ। ਫਿਰ ਅਗਲੇ ਪੰਜ ਕੁੰਡਿਆਂ ਦੇ ਵਲ ਖੋਲਾਂਗੇ, ਇਹਨਾਂ ਨੂੰ ਇਸ ਸਿਲਾਈ 'ਤੇ ਲਵਾਂਗੇ। ਇੱਕ ਵਾਰੀ ਬਣਾਇਆ, ਫਿਰ ਵਲ ਪਾ ਕੇ ਦੋ ਵਾਰੀ, ਫਿਰ ਇਹਨਾਂ ਨੂੰ ਆਪਾਂ ਤਾਰ ਦਾਂਗੇ ਜੀ। ਇੱਕ ਕੁੰਡਾ ਆਪਾਂ ਸਿੰਪਲ ਬਣਾ ਲਿਆ ਜਿਹੜਾ ਆਪਾਂ ਤਾਰਿਆ ਸੀ ਉਲਟੇ ਪਾਸੇ ਤੋਂ। ਪੰਜ ਕੁੰਡਿਆਂ ਦੇ ਆਪਾਂ ਵਲ ਤਾਰ ਲਏ ਤੇ ਪੰਜਾਂ ਤੋਂ ਆਪਾਂ ਤਿੰਨ ਕੁੰਡੇ ਬਣਾ ਲੈਣੇ ਆ ਜੀ। ਆਹ ਕੁੰਡਾ ਆਪਾਂ ਸਿੰਗਲ ਬਣਾ ਲਿਆ ਸਿੱਧਾ। ਆਪਣੇ ਕੋਲੇ ਲਾਸਟ ਪੰਜ ਕੁੰਡੇ ਰਹਿ ਗਏ, ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਬਣਾ ਲੈਣਾ। ਪੰਜ ਕੁੰਡਿਆਂ ਤੋਂ ਆਪਾਂ ਤਿੰਨ ਕੁੰਡੇ ਬਣਾ ਲੈਣੇ ਜੀ। ਹੁਣ ਆ ਗਏ ਜੀ ਆਪਾਂ ਉਲਟੀ ਸਾਈਡ। ਉਲਟੀ ਸਾਈਡ ਫਸਟ ਕੁੰਡਾ ਤਾਰਾਂਗੇ। ਜਿਹੜਾ ਕੁੰਡਾ ਆਪਾਂ ਸਿੰਗਲ ਬਣਾਇਆ ਸੀ ਉਹਨੂੰ ਆਪਾਂ ਉਲਟਾ ਬਣਾ ਲਵਾਂਗੇ। ਹੁਣ ਆਪਣੇ ਕੋਲੇ ਇੱਥੇ ਤਿੰਨ ਕੁੰਡੇ ਆ ਜੀ, ਤੇ ਹੁਣ ਆਪਾਂ ਆਹ ਵਾਲਾ ਕੁੰਡਾ ਇੱਥੋਂ ਚੱਕਾਂਗੇ ਇਸ ਤਰ੍ਹਾਂ ਤੇ ਇੱਕ ਕੁੰਡਾ ਬਣਾ ਲਵਾਂਗੇ। ਅਗਲੇ ਤਿੰਨ ਕੁੰਡੇ ਫਿਰ ਆਪਾਂ ਉਲਟੇ ਬਣਾ ਲਵਾਂਗੇ। ਇੱਧਰਲੀ ਸਾਈਡ ਤੋਂ ਵੀ ਆਪਾਂ ਆਹ ਆਪਣਾ ਧਾਗਾ ਦਿਖਦਾ ਆਪਾਂ ਨੂੰ, ਤੇ ਇਹਦੇ 'ਚ ਆਪਾਂ ਸਿਲਾਈ ਕੱਢਾਂਗੇ ਤਾਂ ਆਪਾਂ ਇੱਕ ਕੁੰਡਾ ਬਣਾ ਲਵਾਂਗੇ। ਆਪਾਂ ਪੰਜ ਕੁੰਡੇ ਆਪਣੇ ਦੇਖੋ ਜੀ ਇੱਥੇ ਪੂਰੇ ਕਰ ਲਏ। ਆਹ ਆਪਾਂ ਉਤਾਰਿਆ ਸੀ ਜਿਹੜਾ ਕੁੰਡਾ ਉਹ ਆ, ਤੇ ਆਪਣੇ ਪੰਜ ਕੁੰਡੇ ਹੋ ਗਏ, ਤੇ ਆਪਣਾ ਸਿੰਗਲ ਕੁੰਡਾ ਬਣਾਇਆ ਜਿਹੜਾ ਉਹ। ਹੁਣ ਇੱਧਰੋਂ ਫੇਰ ਆਪਾਂ ਆਹ ਵਾਲਾ ਕੁੰਡਾ ਚੱਕਾਂਗੇ। ਆਪਾਂ ਇਸ ਤਰ੍ਹਾਂ ਵੀ ਕਰ ਸਕਦੇ ਹਾਂ, ਪਰ ਇਸ ਤਰ੍ਹਾਂ ਵੀ ਸੌਖਾ ਹੈ। 2, 3, 4, ਪੰਜਵਾਂ ਕੁੰਡਾ ਆਪਾਂ ਇੱਥੋਂ ਬਣਾ ਲਵਾਂਗੇ ਜੀ। ਆਪਣੇ ਪੰਜ ਕੁੰਡੇ ਪੂਰੇ ਹੋ ਜਾਣਗੇ ਤੇ ਆਪਾਂ ਪੂਰੀ ਸਿਲਾਈ ਇਸ ਤਰ੍ਹਾਂ ਬਣਾ ਲੈਣੀ ਹੈ। ਇੱਥੇ ਵੀ ਆਪਾਂ ਐਂਡ 'ਤੇ ਵੀ ਆਪਣਾ ਇਹਨੂੰ ਆਪਾਂ ਇਸ ਤਰ੍ਹਾਂ ਚੱਕ ਕੇ ਬਣਾ ਲਵਾਂਗੇ। ਆਹ ਕੁੰਡਾ ਤਾਂ ਆਪਣਾ ਆਪਾਂ ਜਿਹੜਾ ਉਹ ਵਲ ਪਾਇਆ ਹੋਊਗਾ ਜੀ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ। ਸਿੱਧੇ ਪਾਸੇ ਆ ਕੇ ਆਪਾਂ ਪੂਰੀ ਸਿਲਾਈ ਇਹ ਸਿੱਧੀ ਬਣਾ ਲੈਣੀ ਆ, ਕਿਉਂਕਿ ਆਪਾਂ ਉਲਟੇ ਪਾਸੇ ਤੋਂ ਫਿਰ ਤੋਂ ਡਿਜ਼ਾਈਨ ਸਟਾਰਟ ਕਰਾਂਗੇ, ਤਾਂ ਆਪਾਂ ਇਹ ਸਿਲਾਈ ਪੂਰੀ ਸਿੱਧੀ ਬਣਾ ਲੈਣੀ ਆ। ਇਹ ਆਪਣੀ ਚੌਥੀ ਸਿਲਾਈ ਹੈ ਜੀ। ਚਾਰ ਸਿਲਾਈਆਂ 'ਚ ਬਣ ਕੇ ਆਪਣਾ ਇੱਕ ਡਿਜ਼ਾਈਨ ਕੰਪਲੀਟ ਹੋ ਜਾਂਦਾ। ਦੇਖੋ ਜੀ, ਇੱਕ ਡਿਜ਼ਾਈਨ ਆਪਣਾ ਬਣ ਕੇ ਕੰਪਲੀਟ ਹੋ ਗਿਆ। ਦੂਜਾ ਡਿਜ਼ਾਈਨ ਵੇਖੋ ਜੀ, ਹੁਣ ਆਪਾਂ ਇਹਦੇ ਹਿਸਾਬ ਨਾਲ ਬਣਾਉਣਾ ਕੁੰਡਿਆਂ ਦੇ। ਆਪਾਂ ਤੁਹਾਨੂੰ ਇੱਧਰੋਂ ਹੀ ਦੱਸਦੇ ਹਾਂ। ਜਿਹੜਾ ਆਪਣਾ ਆਹ ਵਿਚਾਲੇ ਕੁੰਡਾ ਆਊਗਾ, ਹੁਣ ਆਪਾਂ ਇਹ ਵਾਲਾ ਤਾਰਨਾ। ਆਪਣਾ ਸੈਂਟਰ ਦਾ ਕੁੰਡਾ ਇਹ ਆਪਾਂ ਇੱਧਰੋਂ ਦੇਖ ਲੈਣਾ ਵੀ ਆਪਣਾ ਸੈਂਟਰ ਦਾ ਕੁੰਡਾ ਕਿਹੜਾ ਆਊਗਾ। ਆਹ ਵਾਲਾ ਆਊਗਾ ਜੀ। ਤੇ ਇੱਧਰੋਂ ਆਪਾਂ ਬਣਾਵਾਂਗੇ ਜੀ, ਇੱਕ ਕੁੰਡਾ ਤਾਰਿਆ, ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਦੋ ਨਹੀਂ, ਸੌਰੀ, ਤਿੰਨ ਬਣਨਗੇ। ਆਹ ਵਾਲਾ ਵਿੱਚ ਵਾਲਾ ਕੁੰਡਾ, ਇਹਨੂੰ ਆਪਾਂ ਤਾਰ ਲੈਣਾ ਜੀ। ਅਤੇ ਜਿਹੜਾ ਆਪਣਾ ਹੁਣ ਸਿੰਗਲ ਕੁੰਡਾ ਸੀ ਜਿਹੜਾ, ਆਹ ਦੇਖੋ ਆਹ ਵਾਲਾ ਸੀਗਾ ਉਹ, ਅਤੇ ਆਪਣਾ ਹੁਣ ਇਹ ਡਿਜ਼ਾਈਨ 'ਚ ਆਉਣਾ ਚਾਹੀਦਾ। ਅਤੇ ਹੁਣ ਆਪਾਂ ਆਹ ਪੰਜ ਕੁੰਡੇ ਇਸ ਤਰ੍ਹਾਂ ਡਬਲ ਵਲ ਪਾ ਕੇ ਬਣਾਵਾਂਗੇ। ਦੋ, ਆਹ ਵਾਲਾ ਕੁੰਡਾ ਜੀ ਆਪਣਾ ਜਿਹੜਾ ਆਪਾਂ ਸਿੰਗਲ ਬਣਾਇਆ ਸੀ, 3, 4, 5, ਅਤੇ ਹੁਣ ਆਪਾਂ ਆਹ ਕੁੰਡਾ ਤਾਰ ਲੈਣਾ ਜੀ। ਅਗਲੇ ਪੰਜ ਕੁੰਡੇ ਫਿਰ ਆਪਾਂ ਡਬਲ ਵਲ ਪਾ ਕੇ ਬਣਾ ਲੈਣੇ ਆ। ਬਦਲ ਕੇ ਡਿਜ਼ਾਈਨ ਪਾਉਣਾ ਆਪਾਂ, ਜਿਵੇਂ ਆਪਾਂ ਉਸ ਤਰ੍ਹਾਂ ਬਣੂਗਾ ਜੀ।
ਹੁਣ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ। ਇੱਧਰ ਆਪਣੇ ਕੋਲੇ ਦੋ ਕੁੰਡੇ ਆ ਗਏ, ਉੱਧਰ ਆਪਾਂ ਤਿੰਨ ਕੁੰਡੇ ਤਾਰੇ ਸੀ, ਦੋ ਕੁੰਡੇ ਆਪਾਂ ਇੱਧਰ ਸਿੰਪਲ ਬਣਾ ਲਏ, ਸੌਰੀ ਇੱਧਰ ਬਣਾਏ ਸੀਗੇ। ਇੱਧਰ ਆਪਾਂ ਤਿੰਨ ਕੁੰਡੇ ਬਣਾਏ ਆ ਸਿੰਪਲ, ਇੱਧਰ ਆਪਣੇ ਕੋਲੇ ਦੋ ਕੁੰਡੇ ਆ ਗਏ, ਪੰਜ ਕੁੰਡੇ ਹੋ ਗਏ ਆਪਣੇ ਜੀ ਇਹ ਇੱਕ ਡਿਜ਼ਾਈਨ ਦੇ। ਹੁਣ ਆਪਾਂ ਸਿੱਧੇ ਪਾਸੇ ਆ ਗਏ, ਆਹ ਵਾਲੇ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ ਸਿੰਪਲ। ਆਹ ਵਾਲੇ ਪੰਜ ਕੁੰਡੇ ਆ ਜਿਹੜੇ, ਇਹਨਾਂ ਦੇ ਆਪਾਂ ਵਾਲ ਖੋਲਾਂਗੇ ਹੁਣ। ਤੇ ਇਹਨਾਂ ਨੂੰ ਪੰਜਾਂ ਨੂੰ ਆਹ ਵਾਲਾ ਕੁੰਡਾ ਆਪਣਾ ਤਾਰਿਆ ਹੋਇਆ ਜਿਹੜਾ ਜੀ ਆਪਾਂ ਉਹ ਨਹੀਂ ਬਣਾਇਆ ਸੀਗਾ, ਇਹਨੂੰ ਆਪਾਂ ਬਣਾ ਲਵਾਂਗੇ। ਆਹ ਪੰਜ ਕੁੰਡੇ ਆਪਾਂ ਪੰਜਾਂ ਤੋਂ ਆਪਾਂ ਤਿੰਨ ਬਣਾ ਲਾਂਗੇ। ਆਹ ਵਾਲਾ ਕੁੰਡਾ ਆਪਾਂ ਫਿਰ ਤਾਰ ਲਵਾਂਗੇ। 1, 2, 3, 4, ਪੰਜ ਕੁੰਡਿਆਂ ਦੇ ਆਪਾਂ ਵਲ ਲਾ ਕੇ ਤੇ ਆਪਾਂ ਪੰਜਾਂ ਤੋਂ ਤਿੰਨ ਕੁੰਡੇ ਬਣਾ ਲੈਣੇ ਆ। ਆਹ ਵਾਲਾ ਕੁੰਡਾ ਫਿਰ ਆਪਾਂ ਸਿੱਧਾ ਬਣਾ ਲਵਾਂਗੇ। ਬਾਕੀ ਦੇ ਕੁੰਡੇ ਆਪਾਂ ਸਾਰੇ ਸਿੱਧੇ ਬਣਾ ਲੈਣੇ। ਲਓ ਜੀ, ਆਪਣੇ ਥੱਲੇ ਬਣੇ ਸੀ ਚਾਰ ਡਿਜ਼ਾਈਨ, ਉੱਪਰ ਆਪਣੇ ਬਣ ਗਏ ਜੀ ਤਿੰਨ। ਤੇ ਇਸ ਤਰ੍ਹਾਂ ਕਰਕੇ ਇਹ ਡਿਜ਼ਾਈਨ ਬਣਦਾ ਜਾਊਗਾ ਜੀ। ਚਾਰ ਚਾਰ ਸਲਾਈਆਂ ਆਪਾਂ ਅੱਗੇ ਤੋਂ ਅੱਗੇ ਪਾਉਂਦੇ ਜਾਵਾਂਗੇ। ਉਲਟੀ ਸਾਈਡ ਤੋਂ ਇਸ ਤਰ੍ਹਾਂ ਦਾ ਬਣਦਾ ਇਹ। ਤੇ ਆਪਾਂ ਥੋੜ੍ਹਾ ਜਿਹਾ ਬਣਿਆ ਦਿਖਾਉਂਦੇ ਤੁਹਾਨੂੰ ਜ਼ਿਆਦਾ। ਦੇਖੋ ਜੀ, ਇਸ ਤਰ੍ਹਾਂ ਬਣਦਾ ਇਹ, ਕਿਉਂਕਿ ਹਰੇਕ ਰੰਗ ਦੇ ਵਿੱਚ ਅੱਡੋ ਅੱਡ ਤਰ੍ਹਾਂ ਦਾ ਦਿਖਦਾ। ਥੋੜ੍ਹਾ ਜਿਹਾ ਕਲਰ 'ਚ ਇਹਦੇ 'ਚ ਦਿਖਾਈ ਘੱਟ ਦਿੰਦਾ ਹੈ। ਆਪਣੇ ਮੋਬਾਇਲ 'ਚ ਇਹਦੇ 'ਚ ਸਕਰੀਨ 'ਤੇ ਥੋੜ੍ਹਾ ਜਿਹਾ ਘੱਟ ਦਿਖਾਈ ਦਿੰਦਾ, ਊਂ ਵੈਸੇ ਬਹੁਤ ਸੋਹਣਾ ਲੱਗਦਾ। ਅਤੇ ਆਹ ਥੋੜ੍ਹਾ ਜਿਹਾ ਲਾਈਟ ਕਲਰ ਹੋਣੇ ਕਰਕੇ ਦੇਖੋ ਇਹ ਕਿੰਨਾ ਸੋਹਣਾ ਲੱਗਦਾ।
ਤੇ ਚਲੋ ਜੀ, ਜ਼ਰੂਰ ਟਰਾਈ ਕਰਿਓ ਤੇ ਆਪਣੀ ਵੀਡੀਓ ਕਿਵੇਂ ਲੱਗੀ ਤੁਹਾਨੂੰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਡਿਜ਼ਾਈਨ ਕਿੰਨਾ ਕੁ ਚੰਗਾ ਲੱਗਿਆ ਤੇ ਬਣਾਉਣ ਦਾ ਤਰੀਕਾ ਦੱਸਣ ਦਾ ਤੁਹਾਨੂੰ ਕਿਵੇਂ ਲੱਗਿਆ, ਜ਼ਰੂਰ ਕਮੈਂਟ ਕਰਕੇ ਦੱਸਿਓ, ਸੋਹਣਾ ਜਿਹਾ ਕਮੈਂਟ ਕਰਿਓ ਜੀ। ਤੇ ਜਿਹੜੀਆਂ ਭੈਣਾਂ ਆਪਾਂ ਨੂੰ ਕਮੈਂਟ ਕਰਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਚੈਨਲ ਨੂੰ subscribe ਜ਼ਰੂਰ ਕਰਿਓ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ।